ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Batth dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੀ ਆਪਣੇ ਫਾਰਮ 'ਚ ਤਿੰਨ ਝੋਟੀਆਂ ਵਿਖਾਉਣੀਆਂ ਜੀ, ਚੰਗੀ ਕੁਆਲਿਟੀ ਨੇ, ਬਹੁਤ ਚੰਗੀਆਂ ਤੇ ਦੋਂਦੀਆਂ ਚੌਗੀਆਂ ਜੀ। ਆਜੋ ਬਾਰ ਸਾਹਿਬ ਹੋਰਾਂ ਨਾਲ ਕਰਦੇ ਹਾਂ ਗੱਲ ਜੀ। ਸਤਿ ਸ੍ਰੀ ਅਕਾਲ ਬਾਰ ਸਾਹਿਬ ਜੀ, ਹੋਰ ਸੁਣਾਓ ਠੀਕ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਬਹੁਤ ਹੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ। ਪਿੰਡ ਆ।
ਹਾਂਜੀ, ਕਿਰਪਾ ਤੇ ਅੱਜ ਪੂਰੀ ਫੁੱਲ ਦੀਦੀ ਆ ਤੇ ਮਾਲ ਸਾਰਾ ਵੇਚ ਗਿਆ।
ਚਲੋ ਮੈਂ ਬਾਰ ਸਾਹਿਬ ਪਤਾ ਚੱਕਰ ਕੀ ਆ, ਮੈਂ ਬਾਰ-ਬਾਰ ਆਨਾ ਵਾਂ ਵੀ ਭੈਣ ਭਰਾ ਸਾਰੇ ਹੀ ਮਤਲਬ ਕਿ ਕਿਸਾਨ ਜਿਹੜੇ ਆ ਨਾ, ਉਹ ਇਸ ਗੱਲੋਂ ਬਚਣ।
ਹਾਂਜੀ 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 ਹਾਂਜੀ
ਕੋਈ ਮਈਆਂ ਅੱਜ ਵੇਚੀਆਂ ਸੀ, ਕੋਈ ਮਈਆਂ ਨੂੰ ਟਾਈਮ ਨਹੀਂ ਸੀ ਲੱਗਾ, ਆਈਆਂ ਸੀ ਮਈਆਂ ਲੋਟ ਤੇ।
ਹਾਂਜੀ ਹਾਂਜੀ
ਤੇ ਮਤਲਬ ਕਿ ਗੱਲ ਇਦਾਂ ਵਾ ਵੀ ਦੱਸ ਕੇ ਸੱਚਾਈ, ਕਿਸੇ ਦਾ ਨੌ ਲੀਟਰ, ਕਿਸੇ ਦਾ ਦਸ, ਇਹ ਨਹੀਂ ਵੀ ਪੰਦਰਾਂ ਪੰਦਰਾਂ ਲੀਟਰ ਅਸੀਂ ਦੱਸਿਆ। ਪੰਦਰਾਂ ਪੰਦਰਾਂ ਲੀਟਰ ਮਈਆਂ ਕੱਢਦੀਆਂ ਵਾ, ਜਦੋਂ ਪੰਦਰਾਂ ਜਾਂ ਦਸ ਦਿਨ ਕਿਸੇ ਦੇ ਘਰ ਇੱਕ ਥਾਂ ਟਿਕਣ।
ਹਾਂਜੀ ਹਾਂਜੀ
ਤਾਜੀ ਮੈਂ ਸੂਈ ਨੇ ਦੋਵਾਂ ਦਿਨਾਂ ਦੀ ਚਵਾਂ ਦੀ, ਕੋਈ ਵਿਰਲੀ ਵਿਰਲੀ ਮੈਂ ਬਾਰਾਂ ਤੇਰਾਂ ਕਿਲੋ ਦੁੱਧ ਕੱਢਦੀ ਆ। ਤੇ ਅਸੀਂ ਤੇ ਇਹ ਗੱਲ ਕਹਿੰਦੇ ਵੀ ਪੈਸੇ ਬੜੇ ਔਖੇ ਬਣਦੇ ਆ, ਮਤਲਬ ਕਿ ਕਿਸਾਨ ਜਿਹੜੇ ਆ ਕਿੰਨੀ ਮਿਹਨਤ ਕਰਦੇ ਆ, ਆਪਣੇ ਭਰਾ ਭੈਣ ਭਰਾ ਵਾ।
ਹਾਂਜੀ
ਵੇਖ ਕੇ ਜਿੱਥੋਂ ਵੀ ਲੈਣਾ ਵਾ ਮਾਲ ਵੇਖੋ, ਜਿਹੜੀ ਮਹੀਂ ਥੱਲੇ ਟੱਪ ਚੱਡੇ ਦਾ ਤੇ ਉਰਾ ਪਰਾ ਬਣਿਆ ਹੋਵੇ, ਥੋੜਾ ਜਿਹਾ ਬਾਜੋ ਗੱਲੋਂ। ਮਈਆਂ ਜਿਹੜੀ ਮਈਆਂ ਜਿਸ ਤਰ੍ਹਾਂ ਅਸੀਂ ਵੀਡੀਓ ਪਾਈ ਹੈ, ਇਸ ਤਰ੍ਹਾਂ ਆ ਕੇ ਵੇਖ ਕੇ ਫੇਰ ਖੜੋ।
ਠੀਕ ਖੜੋ। ਹਾਂਜੀ
ਆਪਣਾ ਕੰਮ ਸਾਫ਼ ਸੁਥਰਾ ਵਾ ਤੇ ਸਾਫ਼ ਸੁਥਰਾ ਜਿੱਥੇ ਵੀ ਕੋਈ ਵਪਾਰੀ ਭੈਣ ਭਰਾ ਚੰਗਾ ਕੰਮ ਕਰਦਾ ਵਾ, ਜਿੱਥੇ ਜਿਹਦੇ ਨਾਲ ਜੁੜੇ ਜੇ, ਜਿਹਦੇ ਕੋਲ ਪਹਿਲੋਂ ਮਈਆਂ ਲੈਂਦੇ, ਮੈਂ ਤੇ ਇਹ ਆਂਦਾ ਵੀ ਉਹਦੇ ਕੋਲ ਲਓ, ਵਿਸ਼ਵਾਸ ਕਰਦੇ।
ਹਾਂਜੀ
ਅਸੀਂ ਨਹੀਂ ਆਂਦੇ ਵੀ ਸਾਡੇ ਕੋਲ, ਸਾਡੇ ਕੋਲ ਜਿਹੜੇ ਭੈਣ ਭਰਾ ਆਉਂਦੇ ਆ ਮਾਲ ਲਈ ਜਾਂਦੇ। ਸਾਡੀਆਂ ਅੱਜ ਬਾਰਾਂ ਮਈਆਂ ਦਾ ਲੋਡ ਪਿਆ ਤਾਂ ਸੱਤ ਵੇਚੀਆਂ ਵੀ ਸੱਤ ਵੇਗੀਆਂ, ਦੋ ਜਲੰਧਰ ਚਲ ਗਈਆਂ, ਇੱਕ ਭਾਜੀ ਐਸ ਐਚ ਓ ਸਾਹਿਬ ਸਾਡੇ ਇੱਥੇ ਉਹਨਾਂ ਨੇ ਮੈਂ ਖੜੀ ਆ।
ਹਾਂਜੀ ਹਾਂਜੀ
ਚਲੋ ਮਾਲਕ ਮਿਹਰ ਕਰੇ, ਚੰਗੀਆਂ ਟੌਪ ਦੀਆਂ ਝੋਟੀਆਂ। ਇਹ ਨਹੀਂ ਵੀ ਕੋਈ ਅਸੀਂ ਮਈਆਂ ਥੱਲੇ ਪੰਦਰਾਂ ਪੰਦਰਾਂ ਲੀਟਰ ਦੱਸਾਂਗੇ। ਦੋਂਦੀ ਕੱਟੀ ਇਹ ਵੀ ਲੈਂਦੇ ਸੀ ਬੰਦੇ, ਧਾਰਾਂ ਮਾਰ ਕੇ ਗਏ, ਜਾਂ ਬੱਚਾ ਉਹਨਾਂ ਲਾਇਆ ਸੀ, ਧਾਰਾਂ ਮੈਂ ਦੀਆਂ ਮਾਰ ਕੇ ਗਏ ਆ, ਪੈਸੇ ਲਾਉਂਦੇ ਸੀ।
ਹਾਂਜੀ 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 ਪਿਓਰ ਦੋਂਦੀ।
ਪਿਓਰ ਦੋਂਦੀ ਆ, ਨੌ ਤੋਂ ਦਸ ਲੀਟਰ ਬੋਲਾ ਹੋਊਗਾ ਝੋਟੀ ਕੋਲ। ਐ ਵੇਖੋ ਥਣ ਜਰੀ ਕੋ ਵਿਖਾ ਲਓ ਕਿਸ ਤਰ੍ਹਾਂ ਦਾ,
ਠੀਕ।
ਬਾਕੀ ਬਾੜ ਸਾਹਿਬ ਬਹੁਤ ਵੱਡੀ,
ਆ
ਵੇਖੋ ਕਿੱਡਾ ਕੱਦ ਕੁੱਦ, ਇੱਧਰ ਇੱਕ ਵਾਰੀ ਵੇਖੋ, ਇਹ ਚੋਏ ਫੋਟੋ ਮਾੜੀ ਜੀ।
ਇੱਧਰ ਵਿਖਾ ਲਓ। ਐਡਾ ਆਸ ਦਿੰਦੇ ਆ ਬੁੱਤ, ਐਡਾ ਬੁੱਤ ਪਾਲਣਾ ਬਹੁਤ ਔਖਾ ਵਾ, ਪਾਲਣਾ
ਇੱਧਰ। ਹਾਂਜੀ ਹਾਂਜੀ ਚਲੋ
ਦੋਂਦੀ ਝੋਟੀ ਆ, ਪਿਓਰ ਦੋਂਦ, ਦੋ ਦੰਦ
ਬਹੁਤ, ਪਾਲਣਾ ਬਹੁਤ
ਠੀਕ ਹੈ, ਠੀਕ।
ਆ, ਮੂੰਹ ਪੁੱਟ ਕੇ ਜੱਗੀ ਵਿਖਾ, ਕਿੱਡੀ ਠੰਡੀ ਧੀਰੀ ਆ
ਔਖਾ।
ਮੂੰਹ ਪੁੱਟ ਦਿਓ ਜੀ ਇੱਥੇ।
ਵੀ ਮਗਰ ਮਗਰ ਭੱਜੀ ਫਿਰਦੀ ਕੱਟੀ।
ਆਖ ਦਿੰਦੇ ਆ ਵੀ ਬਾੜ ਸਾਹਿਬ ਦੋਂਦੀਆਂ ਕੱਟੀਆਂ ਆਂਦੇ ਨਹੀਂ, ਵੇਖੋ ਆਵੇ
ਇਹ ਕੋਹੇ ਨੂਰ ਦੀ ਆ, ਜੇ ਕੋਈ ਭੈਣ ਭਰਾ ਗੱਲ ਇਸ ਤਰ੍ਹਾਂ ਵਾ ਵੀ ਇਹਦਾ ਬਲੱਡ ਚੈੱਕ ਕਰਾ ਲੇ, ਜੇ ਕੋਹੇ ਨੂਰ ਦੀ ਨਾ ਹੋਵੇ ਤੇ ਮੱਝ ਫਰੀ।
ਹਾਂਜੀ, ਫ੍ਰੀ ਦੇ
ਪਿਓਰ ਦੋਂਦੀ।
ਹਾਂ,
ਦਾਂਗੇ। ਠੀਕ ਹੈ।
ਇਹ ਗੱਲ ਕਈ ਭੈਣ ਭਰਾ ਨੇ
ਇਹ ਨਹੀਂ ਵੀ ਕਹਿਣ ਵਾਲੀ ਗੱਲ ਵਾ।
ਹਾਂ,
ਮੂੰਹ ਮਾਂ ਦੀ ਠੰਡੀ ਹੋਵੇ।
ਠੰਡੀ ਧੀਰੀ ਇੱਧਰ ਵੇਖੋ, ਜਿਹੜਾ ਭਾਵੇਂ ਛੋਟਾ ਜਿਹਾ ਬੱਚਾ ਇਦਾਂ ਫੜ ਲੇ।
ਇੱਧਰ ਦੇਖੋ। ਹਾਂਜੀ ਹਾਂਜੀ ਠੀਕ ਹੈ।
ਬਹੁਤ ਜ਼ਿਆਦੀ ਝੋਟੀ ਸ਼ਕੀਨ ਤੇ ਜ਼ਿਆਦੀ ਚੰਗੀ, ਨਿੱਕੇ ਨਿੱਕਾ ਕੋਕੀਆਂ ਹੀ ਲੱਗੀਆਂ।
ਜ਼ਿਆਦਾ ਸਿੰਘ ਨਿੱਕਾ।
ਅਗਲੇ ਸੂਏ ਨੂੰ ਦੋ ਢਾਈ ਲੱਖ ਦੀ ਚੱਲ ਪੁੱਤ, ਨੌ ਤੋਂ ਦਸ ਲੀਟਰ ਬੋਲਾ ਹੀ ਹੋਊ ਝੋਟੀ ਨੂੰ।
ਆਇਆ ਪੁੱਤ ਆ ਜਾ।
ਚੱਲ ਕਰਮ ਵਾਲੀ ਆਹ ਵਿਖਾ ਲਓ ਚੱਡਾ ਚੱਡਾ ਵੇਖੋ, ਐ ਉਸ ਟਾਈਮ ਮਾੜਾ ਜਿਹਾ ਦੁੱਧ ਵੀ ਚਿੱਟਾ ਵਾ।
ਹਾਂਜੀ ਹਾਂਜੀ ਬਸ। ਹਾਂਜੀ,
ਐ ਕੁਆਲਿਟੀ ਕੁਆਲਿਟੀ ਕੱਟੀ ਦੀ ਕੋਈ ਪਰਵਾਹ ਨਹੀਂ ਕੱਟੀ ਨੂੰ ਤੇ।
ਇਹੋ ਜਿਹੀਆਂ ਝੋਟੀਆਂ ਕਿਤੇ ਪੈਸੇ ਪੈਸੇ ਵੀ ਜੇਬ 'ਚ ਪਾ ਕੇ ਤੁਰੇ ਫਿਰੀਏ ਮਿਲਦੀਆਂ ਨਹੀਂ ਇਹੋ ਜਿਹੀਆਂ ਝੋਟੀਆਂ, ਇਹ ਕਿਤੇ ਕਰਮਾਂ ਨਾਲ
ਇੱਧਰ ਦੇਖੋ,
ਜਾਨ
ਹੀ ਮਿਲਦੀਆਂ।
ਸਿੰਗੀ ਵਿਖਾ ਲਓ ਪਹਿਲਾਂ, ਸਿੰਗੀ ਵਿਖਾ ਲਓ, ਇਹ ਮਤਲਬ ਰੁਪਈਆ ਹੀ ਲੰਘਦਾ ਹੋਊਗਾ, ਜਿਆਦੀ ਚੰਗੀ ਕੱਟੀ।
ਜਾਨ।
ਨੌ ਤੋਂ ਦਸ ਲੀਟਰ ਦੁੱਧ ਆ, ਇਹ ਨਹੀਂ ਕੋਈ ਪੰਦਰਾਂ ਕਹਿਣਾ ਜਾਂ ਸੋਲਾਂ ਕਹਿਣਾ ਵਾ, ਨੌ ਤੋਂ ਦਸ ਲੀਟਰ ਦੁੱਧ ਆ ਸਚਾਈ ਵਾਲਾ।
ਹਾਂਜੀ ਹਾਂਜੀ
ਤੇ ਕੱਟੀ ਆਣ ਕੇ ਕੋਈ ਵੇਖੂਗਾ ਤੇ ਛੱਡ ਕੇ ਨਾ ਝੋਟੀ ਨੂੰ ਜਾਊ ਕੋਈ ਵੀ ਭੈਣ ਭਰਾ। ਤੇ ਮੁੱਲ ਕਰ ਦਈਏ ਜਾਇਜ਼ ਜਿਹਾ ਹੀ, ਲੱਗਦੇ ਵੀ ਗਏ ਆ ਝੋਟੀ ਦੇ ਇੱਕ ਸੱਠ ਦੀ, ਇੱਕ ਸੱਠ ਸੱਠ ਹੀ ਕਰੀ ਜਾਂਦੀ ਆ।
ਜੈ ਜੀ ਬਸ। ਹਾਂਜੀ,
ਇੱਕ ਬਤਾਲੀ ਦੀ ਦੇਵਾਂਗੇ ਬਸ, ਬਤਾਲੀ ਹਜ਼ਾਰ ਦੀ, ਜੋ ਜੱਗੀ ਆਪੇ ਛੋੜ ਕਰ।
ਇੱਕ ਲੱਖ ਬਤਾਲੀ ਹਜ਼ਾਰ ਦਾ। ਹਾਂਜੀ, ਅੱਗੇ ਚਾਲੀ ਦੀ।
ਦੋ ਕਰ ਦਾਂਗੇ ਛੋਟ ਚਾਲੀ ਦੀ।
ਛਿਆਲੀ ਦੀ
ਠੀਕ।
ਹਾਂ ਨਾ ਦੇਣੀ, ਕੱਟੀ ਬਹੁਤ ਚੰਗੀ ਆ, ਸਾਫ ਸੁਥਰੀ,
ਇੱਕ ਚਾਲੀ ਦੀ। ਆ ਵੀ ਝੋਟੀ, ਆ ਵੀ ਝੋਟੀ ਨੂੰ ਅੱਜ ਸੂਈ ਨੂੰ ਆ ਵੇਖ ਲਓ ਵੀ ਆਹ ਬੱਚਾ ਵਾ, ਅੱਜ ਚੌਥਾ ਦਿਨ ਵਾ।
ਹਾਂਜੀ,
ਇਹਦੇ ਕੋਲ ਨੌ ਕੁ ਲੀਟਰ ਦਸ ਬੋਲਾ। ਇੱਧਰ ਵਿਖਾ ਲਓ ਲੇਵਾ ਪਹਿਲੋਂ ਇੱਧਰ ਕਿੰਨਾ ਗਾਂਹ ਨੂੰ ਤੇ ਪਛਾਣ ਵੀ ਉਦਾਂ ਹੀ।
ਇੱਧਰ ਵੇਖੋ। ਹਾਂਜੀ, ਆ ਪਛਾਣ ਉਹਦੀ ਗਾਂ ਨੂੰ ਵੀ ਬੜੀ
ਕਹਿਣ ਨੂੰ ਇਹੋ ਜਿਹੀ ਝੋਟੀ ਦਾ ਬਾਰਾਂ ਤੇਰਾਂ ਕਿਲੋ ਦੱਸ ਸਕਦੇ ਆ, ਪਰ ਵਪਾਰੀ ਇੱਕ ਝੂਠ ਮਾਰਦਾ ਤੇ ਸਾਰੇ ਨਾਲ ਇੱਕ ਮੈਂ ਲਿਬੜੀ ਤੇ ਸਾਰਿਆਂ ਨੂੰ ਲਪੇਟਦੀ ਇੱਕ ਨਾ, ਮਤਲਬ ਕਿ ਕਈ ਪੰਦਰਾਂ ਕਹਿੰਦੇ ਘੱਟ ਨਿਕਲਦਾ ਵਾ, ਅਸੀਂ ਦਸ ਕਵਾਂਗੇ ਨਾ ਤੇ ਕਿਸੇ ਨੇ ਕਹਿਣਾ ਯਾਰ ਇਹ ਵੀ ਝੂਠ ਮਾਰਦੇ ਆ।
ਲਬੇੜਦੀ। ਹਾਂਜੀ,
ਨੌ ਤੋਂ ਦਸ ਲੀਟਰ ਝੋਟੀ ਕੋਲ ਦੁੱਧ ਵਾ, ਪਹਿਲਾ ਸੂਆ,
ਜੈਟ ਬਲੈਕ
ਜੈਟ ਬਲੈਕ ਆ, ਜੈਟ ਬਲੈਕ। ਬਾਰ ਸਾਹਿਬ, ਚੋਣ ਨਹੀਂ ਕਿਸੇ ਨੂੰ ਦੇਣੀ ਝੋਟੀ ਏ,
ਠੰਡੀ ਧੀਰੀ ਬਹੁਤ ਹੈ,
ਜਾਨ
ਠੰਡੀ ਧੀਰੀ, ਚੋਣ ਨਹੀਂ ਕਿਸੇ ਨੂੰ ਦੇਣੀ, ਏਡੀ ਮੋਟੀ ਧਾਰ ਆ। ਹਾਂ, ਸਾਡੇ ਵਿਸ਼ਵਾਸ ਤੇ ਲੈ ਜੇ, ਚੋਣ ਬੜੀ ਚੰਗੀ, ਜਿੰਨੇ ਉਦਾਂ ਮੰਗਾਉਣੀ ਤੇ।
ਉਹਨੀ ਗਾਂ ਤੇ ਆ ਲੋ ਉਹਦੀ ਪਛਾਣ ਲੱਗੀ।
ਲੇਵੇ ਲਾਵੇ ਦੀ ਬੜੀ ਝੋਟੀ ਸਾਫ ਆ।
ਹਾਂਜੀ ਹਾਂਜੀ।
ਬਾਕੀ ਝੋਟੀਆਂ ਦਸ ਦਸ ਦਿਨ ਜਿੱਥੇ ਟਿਕਣਗੀਆਂ ਦੁੱਧ ਦੇ ਨਜ਼ਾਰੇ ਦੇਣਗੀਆਂ।
ਇਹਦੇ ਪਿੱਛੇ ਕੱਟੀ ਹੈ,
ਏਦਾਂ ਏਦਾਂ
ਇਹਦੇ ਕੱਟੀ ਆ,
ਇਹਦੇ ਕੱਟੀ ਪਹਿਲੇ ਤੇ ਕੱਟਾ ਜੀ।
ਦੇ ਬਾਰ ਸਾਹਿਬ ਹੁਣ ਥੋੜੇ ਜਿਹੇ ਹੀਰੇ ਲਿਆਇਆ
ਕੱਟੀ ਆ, ਇਹਦੇ ਮਗਰ ਕੱਟੀ ਆ।
ਹਾਂਜੀ
ਕਰਨੇ, ਏਦਾਂ ਦੇ ਹੀਰੇ ਲਿਆਇਆ ਕਰਨੇ, ਭਾਵੇਂ
ਮਈਆਂ ਚੰਗੀਆਂ ਹੀ ਲਿਆ ਕਰਨੀਆਂ। ਅੱਜ ਮੈਂ ਇੱਕ ਲੱਖ ਸੱਤਰ ਪਝੱਤਰ ਦੀ ਵਿਕੀ ਆ, ਇੱਕ ਇੱਕ ਲੱਖ ਛਿਆਹਠ ਦੀ ਵਿਕੀ ਆ।
ਹਾਂਜੀ
ਭਾਵੇਂ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਲੈ ਲਿਆਉਣੇ ਹੀਰੇ ਹੀ ਆ।
ਇਹ ਨਹੀਂ ਵੀ ਮਾਲ ਨਹੀਂ ਵਿਕਿਆ, ਇੱਕ ਵਿਕੀ ਇੱਕ ਲੱਖ ਛਿਹੱਤਰ ਦੀ, ਇੱਕ ਵਿਕੀ ਛਿਆਹਠ ਦੀ, ਮਤਲਬ ਕਿ ਚੰਗੀ ਤੋਂ ਚੰਗੀ ਮੈਂ ਵਿਕਦੀ ਆ।
ਹਾਂਜੀ।
ਇਹ ਝੋਟੀ ਦੇਵਾਂਗੇ ਇੱਕ ਬੱਤੀ ਦੀ, ਤੀਹ ਦੀ ਦੇ ਦਾਂਗੇ, ਬਾਕੀ ਜੋ ਜੱਗੀ ਆਖੇ।
ਇੱਕ ਬੱਤੀ ਦੀ। ਹਾਂਜੀ ਜੱਗੀ।
ਦੋ ਹਜ਼ਾਰ ਕਰ ਦਾਂਗੇ, ਇੱਕ ਅਠਾਈ ਦੀ।
ਇੱਕ ਅਠਾਈ ਦੀ,
ਇੱਕ ਲੱਖ ਅਠਾਈ ਦੀ।
ਹਾਂ,
ਇੱਕ ਲੱਖ ਅਠਾਈ।
ਠੀਕ
ਜਾਇਜ਼ ਮੁੱਲ।
ਪਰ ਇਦਾਂ ਦੀ ਕੋਈ ਦੇਊ ਨਾ ਇੱਕ ਅਠਾਈ ਦੀ। ਆਹ ਵੇਖੋ ਆਹ ਕੀ ਚੀਜ਼ ਵਾ, ਝੋਟੀ ਕੋ ਬਾਰਾਂ ਹੀ ਲੀਟਰ ਬੋਲਾ ਹੋਊਗਾ, ਪਰ ਗਿਆਰਾਂ ਨਾ ਖਿਲਾਵਾਂਗੇ।
ਠੀਕ ਆ, ਲੈ ਆਓ ਜੱਗੀ।
ਬਾਰਾਂ ਲੀਟਰ ਬੋਲਾ ਹੋਊਗਾ, ਗਿਆਰਾਂ ਨਾ ਖਿਲਾਵਾਂਗੇ। ਇਹ ਵੀ ਚਾਰ ਦੰਦ,
ਚਾਰ ਦੰਦ ਕੱਟੀ,
ਚਾਰ ਦੰਦ
ਇਹ ਜਾਮਨਰ ਕੀ ਆ, ਇਹਦੇ ਮਗਰ ਕੱਟਾ
ਇਹਦੇ ਪਿੱਛੇ ਕੱਟਾ ਆ ਗਿਆ।
ਇਹ ਜਾਮਨ ਵਰਗੀ ਕਾਲੀ ਐ, ਵੇਖੋ ਰੰਗ ਚਮਕਦੀ ਆ
ਜਾਮਨਰ ਕੀ ਆ, ਕਾਲੀ ਇਦਾਂ ਦਾ ਸਰੀਰ ਆ, ਮੈਂ ਤਾਂ ਐ ਸਿੱਧਾ ਕਿਤੇ ਗਾਡਰ ਵਰਗਾ। ਇਹ ਨਾ ਚੌਦਾਂ ਪੰਦਰਾਂ ਕਿਲੋ ਕੱਢਿਆ ਤੇ ਕਿਹਨੇ ਕੱਢਣਾ
ਲੈ ਲੈ ਜਾ
ਐ, ਪਲੀ ਪੁਲੀ ਬੜੀ ਐ, ਸਿੱਧੀ ਵੇਖੋ ਐ ਸਿੱਧੀ, ਅੱਗੇ ਪਰਵਾਹ ਨਹੀਂ ਕੱਟੀ ਨੂੰ ਕੋਈ ਤੇ।
ਬੈਕ ਉਤਾਰੇਗੀ
ਜਾਨ ਜਾਨ ਦੇ ਅੱਗੇ।
ਜਿੱਡਾ ਮੋਟਾ ਥਣ ਆ ਨਾ ਕੱਟੀ ਨੂੰ, ਜਿੱਡਾ ਮੋਟਾ ਥਣ ਆ, ਓਡੀ ਚੋਣ ਮੋਟੀ ਆ।
ਧਾਰ ਦੇ, ਇਹ ਧਾਰ ਦੇ,
ਹਾਂਜੀ, ਠੀਕ ਹੈ ਜੀ,
ਪਰਵਾਹ ਹੀ ਕੋਈ ਨਹੀਂ। ਆ ਵੇਖੋ ਜਿਸ ਤਰ੍ਹਾਂ ਮਰਜ਼ੀ ਬਈ ਜਾਓ ਇੱਧਰ ਬਹਿ ਦੇ ਬਹਿ ਬਹਿ
ਆਹ ਚੀਜ਼ਾਂ ਲੱਭਣੀਆਂ ਬਾਰ ਸਾਹਿਬ ਬਹੁਤ ਔਖੀਆਂ, ਆਹ ਚੀਜ਼ਾਂ ਆਹ ਚੀਜ਼ਾਂ ਜਿਹੜੀਆਂ ਲੱਭਣੀਆਂ ਬਹੁਤ ਔਖੀਆਂ ਵਾ।
ਕੋਈ ਨਹੀਂ ਜਾਣ
ਇੱਧਰ ਆ ਮਗਰ,
ਕੱਟੀਆਂ ਸੀਲ ਠੰਡੀਆਂ, ਸੀਲ ਠੰਡੀਆਂ,
ਇੱਧਰ ਮਗਰਲੇ ਪਾਸੇ ਆਓ,
ਆ ਕੋਈ ਨਹੀਂ ਜਾਣ ਦੋ।
ਜਿੱਧਰ ਮਰਜ਼ੀ ਬਈ ਜਾਓ। ਇੱਧਰ ਮਗਰ ਆਣ ਕੇ ਖਿੱਚੋ ਬਾਰ ਸਾਹਿਬ ਫੋਟੋ, ਇੱਧਰ ਖਿੱਚੋ ਆਣ ਕੇ,
ਮਗਰ ਆ ਗਈ, ਮਗਰ ਆ ਗਈ।
ਲਓ ਜੀ,
ਸਾਰੀਆਂ ਗੱਲਾਂ ਤੁਹਾਨੂੰ ਹੀ ਦੱਸੀਏ ਤੇ ਤੁਸੀਂ ਆਹ ਵੇਖੋ ਫੋਟੋਆਂ
ਆ ਠੀਕ ਹੈ,
ਚੀਜ਼ ਵੇਖੋ ਜਿੱਥੇ
ਖਿੱਚੋ।
ਜਾਣ ਦੋ।
ਮਰਜ਼ੀ ਬਈ ਜਾਓ, ਇਹੋ ਜਿਹੀਆਂ ਮਈਆਂ ਨਹੀਂ ਲੱਭਦੀਆਂ ਝੋਟੀਆਂ। ਗਾਈ ਆ, ਗਾਈ ਆ, ਝੱਕ ਆ, ਨਸਲ ਵਾ, ਇਹ ਨਸਲ ਵਾ।
ਚੰਗੀ ਕੁਆਲਿਟੀ ਵਾਲੀਆਂ ਝੋਟੀਆਂ ਵਾ, ਮਾੜੀ ਝੋਟੀ ਨਹੀਂ ਬਹਿਣ ਦਿੰਦੀ।
ਇਹਦੇ ਝੋਟੀ ਇੱਕ ਸੱਠ ਸੱਠ ਹੀ ਕਰਦੀ ਆ, ਪਰ ਆਪਾਂ ਸੱਠ ਕੇ ਵੇਖ ਕੇ, ਇਹੋ ਮੇਰੀ ਬੇਨਤੀ ਹੁੰਦੀ ਹਰ ਭੈਣ ਭਰਾ ਗੜੀ ਵੀ ਆ ਕੇ ਵੇਖ ਕੇ ਖੜੋ ਇੱਕ ਵਾਰੀ, ਵੇਖਿਆ ਹੋਊਗਾ ਡੰਗਰ ਪਤਾ ਲੱਗ ਜੂ, ਅੱਖਾਂ ਦੇ ਵਿੱਚੋਂ ਨਹੀਂ ਲੰਘ ਜੂਗਾ।
ਠੀਕ ਹੈ ਜੀ।
ਇਹ ਨਹੀਂ ਵੀ ਵੀਡੀਓ 'ਚ ਵੱਡਾ ਲੱਗੇ ਤੇ ਇੱਥੇ ਆਇਆ ਛੋਟਾ ਲੱਗੇ।
ਹਾਂਜੀ ਹਾਂਜੀ,
ਆਪਾਂ ਝੂਮ ਝਾਮ ਨਹੀਂ ਕਰਦੇ, ਜਿੱਡੀ ਵੀਡੀਓ 'ਚ ਹੋਊ ਓਡੀ ਮੈਂ ਉਤਰਾਊ।
ਠੀਕ ਹੈ।
ਚਲੋ ਸਤਿ ਸ੍ਰੀ।